ਇਹਨਾਂ ਲੋਕਾਂ ਦਾ ਵਿਚਾਰਿਆਂ ਦਾ ਮੁੜ ਵਸੇਬਾ ਕਰਨਾ ਪੈਣਾ। ਆਹ ਜਿਹੜਾ ਪਾਣੀ ਚੜ ਗਿਆ ਵਾ, ਇਹ ਕਿਸੇ ਕਿੱਲੇ ਦੇ ਵਿੱਚ ਚਾਰ ਫੁੱਟ ਰੇਤਾ ਸੁੱਟ ਜਾਣੀ ਇਹਨੇ, ਕਿਸੇ 'ਚ ਤਿੰਨ, ਕਿਸੇ 'ਚ ਦੋ। ਤਾਂ ਇਹ ਇੱਕ ਛੋਟੀ ਜਿਹੀ ਕਹਾਣੀ ਨਹੀਂ, ਇੱਥੇ ਪਤਾ ਨਹੀਂ ਕਿੰਨਾ ਕਿੰਨਾ ਇੱਕ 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 ਕਿੱਲੇ ਨੂੰ ਕਰਾਉਣ ਲਈ ਡੀਜ਼ਲ ਲੱਗਣਾ, ਇਹਨਾਂ ਨੂੰ ਬੀਜ ਪਾਉਣ ਲਈ ਪਤਾ ਨਹੀਂ ਪੈਸਾ, ਜੇ ਤਾਂ ਪਤਾ ਨਹੀਂ ਵੀ ਸੇਮ ਹਟੂ, ਵਿਚਾਰਿਆਂ ਦਾ ਪਾਣੀ ਕਦੋਂ ਲਹਿਣਾ ਤੇ ਕਣਕ ਬੀਜੀ ਜਾਣੀ ਹੈ ਕਿ ਨਹੀਂ। ਅਗਲੀ ਚੀਜ਼ ਤੇ ਲਾ ਲਿਆ। ਕਿਸੇ ਦੀਆਂ ਮੱਝਾਂ ਸੀ, ਉਹ ਮੱਝਾਂ ਮਰ ਗਈਆਂ ਵਿਚਾਰੇ ਦੀਆਂ, ਕਿਸੇ ਦੇ ਘਰ ਦੀ ਛੱਤ ਸੀ, ਛੱਤ ਰੁੜ ਗਈ ਆ। ਮੈਂ ਬੇਨਤੀ ਕਰਦਾ ਕਿ ਅਸੀਂ ਅਸੀਂ ਰਲ ਕੇ ਕਲਾਕਾਰਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਜੇ ਕਿਸੇ ਦੀਆਂ ਸੱਤ ਮੱਝਾਂ ਸੱਤ ਨਹੀਂ ਲੈ ਲੈ ਕੇ ਦੇ ਸਕਦੇ ਤੇ ਇੱਕ ਨੂੰ ਲੈ ਕੇ ਦੇ ਸਕਦੇ ਕਿ ਜਿਉਣ ਜੋਗਾ ਹੋ ਜੇ। ਜੇ ਅਸੀਂ ਰਲ ਮਿਲ ਕੇ ਹੰਬਲਾ ਮਾਰਾਂਗੇ ਕੁਝ, ਇਹ ਵਿਚਾਰੇ ਹੌਲੀ ਹੌਲੀ ਸਮੇਂ ਨਾਲ ਫਿਰ ਆਪੇ ਹੀ ਬੰਦਾ ਰਲ ਜਾਂਦਾ ਵਾ। ਇਹਨਾਂ ਦੀਆਂ ਆਪਾਂ ਨੂੰ ਕਣਕਾਂ ਵੀ ਬੀਜਣੀਆਂ ਪੈਣੀਆਂ ਵਾ, ਜਾਂ ਕਣਕਾਂ ਵੇਲੇ ਬੀਜ ਵੀ ਲਿਆਉਣਾ ਪੈਣਾ ਵਾ, ਉਦੋਂ ਖਾਦਾਂ ਵੀ ਲਿਆਉਣੀਆਂ ਪੈਣੀਆਂ ਵਾ। ਇਹ ਬੜਾ ਲੰਮਾ ਚੱਕਰ ਆ। ਤੇ ਸਾਨੂੰ ਪਿਛਲੇ ਪਿੰਡਾਂ ਦੇ ਸਾਰੇ ਪਤਵੰਤੇ ਸੱਜਣਾਂ ਨੇ ਇਹੋ ਬੇਨਤੀ ਕੀਤੀ ਕਿ ਪੰਦਰਾਂ ਦਿਨ ਰਾਸ਼ਨ ਦੀ ਤੁਸੀਂ ਦੱਸ ਦਿਓ ਜੇ ਹੋਈ ਲੋੜ ਤੇ ਇਹ ਨਾ ਆਖਿਓ ਰਾਸ਼ਨ ਦੀ ਲੋੜ ਨਹੀਂ ਗੀ, ਅਸੀਂ ਪੈਸੇ ਇਕੱਠੇ ਕਰੀਏ ਤੇ ਅਗਲਾ ਸਮਾਂ ਵੇਖੀਏ ਕਿ ਇਹਨਾਂ ਦੇ ਘਰਾਂ ਨੂੰ ਕਿੱਦਾਂ ਬਚਾਉਣਾ, ਇਹਨਾਂ ਦੀਆਂ ਪੈਲੀਆਂ ਨੂੰ ਕਿੱਦਾਂ ਆਬਾਦ ਕਰਨਾ ਦੁਬਾਰਾ। ਇਹ ਮੇਰੀ ਬੇਨਤੀ ਆ ਕਿ ਆਪਾਂ ਅੱਖਾਂ ਮੀਟ ਕੇ, ਇੱਕ ਇਹ ਵੀ ਬੇਨਤੀ ਆ ਕਿ ਜਿਨ੍ਹਾਂ ਨੂੰ ਲੋੜ ਆ ਵਿਚਾਰਿਆਂ ਨੂੰ, ਉਹਨਾਂ ਨੂੰ ਹੀ ਦਿੱਤਾ ਜਾਵੇ ਕੁਝ। ਕਈ ਬੰਦੇ ਅਸੀਂ ਹੋਰ ਥਾਵਾਂ ਤੇ ਗਏ, ਕਈ ਬੰਦੇ ਬੇਲੋੜਾ ਹੀ ਰਾਸ਼ਨ ਜਮ੍ਹਾਂ ਕਰੀ ਜਾਂਦੇ ਆ। ਵੇਖੋ, ਵਾਹਿਗੁਰੂ ਤੋਂ ਡਰਨਾ ਚਾਹੀਦਾ ਵਾ। ਕਿਸੇ ਨੇ ਇੱਥੇ ਬੈਠੇ ਨਹੀਂ ਰਹਿਣਾ, ਅਸੀਂ ਵੀ ਤੁਰ ਜਾਣਾ, ਸਾਰਿਆਂ ਨੇ ਤੁਰ ਜਾਣਾ। ਪਰ ਜਿਹੜੇ ਅੱਜ ਮੁਸੀਬਤ 'ਚ ਆ, ਜਿਨ੍ਹਾਂ ਦੇ ਘਰਾਂ ਦੇ ਵਿਚਾਰਾਂ ਦਾ ਝੋਨਾ ਡੁੱਬ ਗਿਆ ਵਾ, ਡੰਗਰਾਂ ਦਾ ਪਤਾ ਹੀ ਨਹੀਂ ਕਿਹਨੂੰ ਰੁੜ ਗਿਆ ਜਾਂ ਮਰ ਗਏ ਆ, ਛੱਤਾਂ ਉੱਡ ਗਈਆਂ ਵਾ, ਅਗਲੇ ਸਮੇਂ ਦਾ ਪਤਾ ਨਹੀਂ, ਕਿਉਂਕਿ ਜੱਟ ਨੂੰ ਇਹ ਹੁੰਦਾ ਚੱਲ ਯਾਰ ਜੇ ਗੜੇ ਪੈ ਜਾਣ ਜਾਂ ਹੋਰ ਕੋ ਮਾਰ ਹੋ ਜੇ, ਆਹ ਸਮਾਂ ਬਰਬਾਦ ਹੋ ਗਿਆ, ਅਗਲਾ ਸਮਾਂ ਜਿਹੜਾ ਉਹ ਬੀਜਿਆ ਜਾਊਗਾ। ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਝੋਨਾ ਤਾਂ ਗਿਆ, ਡੰਗਰ ਚਲੇ ਗਏ, ਛੱਤਾਂ ਚਲੇ ਗਈਆਂ, ਅਗਲੇ ਸਮੇਂ ਦਾ ਪਤਾ ਹੀ ਨਹੀਂ ਕਿ ਕਣਕ ਬੀਜੀ ਜਾਣੀ ਹੈ ਕਿ ਨਹੀਂ ਬੀਜੀ ਜਾਣੀ। ਤੇ ਆਪਾਂ ਰਲ ਮਿਲ ਕੇ ਇਹਨਾਂ ਦੀ ਪੈਲੀ ਆਬਾਦ ਕਰਨ ਲਈ ਹੰਬਲਾ ਮਾਰੀਏ ਸਾਰੇ ਜਣੇ। ਇਹ ਨਾ ਵੀ ਆਪਾਂ ਜਿਹੜੇ ਸੱਜਣ ਸਾਡੇ ਕਲਾਕਾਰ ਵੀਰ ਸਾਰੇ ਸੇਵਾ ਕਰ ਰਹੇ ਆ, ਮੇਰੇ ਤੋਂ ਵੱਧ ਕਰ ਰਹੇ ਆ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਹੋਰ ਵੀ ਬੜੀਆਂ ਸੰਸਥਾਵਾਂ ਕਰ ਰਹੀਆਂ ਵਾ, ਪਰ ਆਪਾਂ ਨੂੰ ਇਕਜੁੱਟ ਹੋ ਕੇ ਸਾਰਿਆਂ ਨੂੰ ਇਕੱਠੇ ਹੋ ਕੇ ਹੰਬਲਾ ਮਾਰਨਾ ਪੈਣਾ ਵੀ ਆਪਾਂ ਪੈਸਾ ਇਨਵੈਸਟ ਕਿੱਥੇ ਕਰਨਾ, ਇਹਨਾਂ ਦੀ ਪੈਲੀ ਆਬਾਦ ਕਿਸ ਤਰ੍ਹਾਂ ਕਰਨੀ। ਇੱਥੇ ਡੀਜ਼ਲ ਦੇ can drum ਭਰ ਭਰ ਲਿਆਉਣੇ ਪੈਣੇ ਆ, ਫੇਰ ਇਹ ਪੈਲੀਆਂ ਪੱਧਰੀਆਂ ਹੋਣੀਆਂ ਵਾ। ਕਿਉਂਕਿ ਆਪਾਂ ਤੇ ਤੁਸੀਂ ਤੇ ਵਿਚਰਦੇ ਹੋ ਸਾਰੇ ਆਹ ਇਲਾਕੇ ਦੇ ਲੋਕ ਖੜੇ, ਇਹਨਾਂ ਨੂੰ ਵਿਚਾਰਿਆਂ ਨੂੰ ਇਹਨਾਂ ਦਾ ਦੁੱਖ ਦਰਦ ਸਮਝ ਗਏ। ਤੇ ਸਰਕਾਰਾਂ ਨੂੰ ਬੇਨਤੀ ਆ, ਮੈਂ ਅੱਗੇ ਵੀ ਪਿੱਛੇ ਵੀ ਇਹ ਗੱਲ ਕਰਕੇ ਆਇਆ ਕਿ ਜੇ ਤੁਸੀਂ ਹੋਰ ਕੁਝ ਨਹੀਂ ਕਰ ਸਕਦੇ ਤੇ ਜਿੱਥੇ ਆਹ ਜਿਹੜੀ ਜਮਾਖੋਰੀ ਹੋਣ ਡਈ ਹੈ ਚੋਕਰਾਂ ਦੀ, ਹੋਰ ਚੀਜ਼ਾਂ ਦੀ ਮਹਿੰਗੀਆਂ ਕਰਤੀਆਂ ਵਾ, ਜਿਹੜੀ ਜਿਹੜੀ ਚੀਜ਼ ਪੰਜ ਸੌ ਦੀ ਉਹਨੂੰ ਹਜ਼ਾਰ ਦੀ ਕਰਤਾ, ਯਾਰ ਮਾੜੀ ਮੋਟੀ ਸ਼ਰਮ ਕਰੋ, ਰੱਬ ਤੋਂ ਡਰੋ, ਕੋਈ ਵਾਹਿਗੁਰੂ ਤੋਂ ਡਰੋ। ਜਿੰਨੇ ਦੀ ਆਉਣ ਡਈ ਓਨੇ ਦੀ ਦੇ ਦਿਓ ਇਹਨਾਂ ਨੂੰ, ਲੈ ਕੇ ਅਸੀਂ ਦੇਵਾਂਗੇ ਸਾਰੇ ਜਾਣੇ ਇਕੱਠੇ ਹੋ ਕੇ, ਜਿੰਨੇ ਜੋਗੇ ਹੰਬਲਾ ਮਾਰਾਂਗੇ, ਜਿੰਨਾ ਸਾਨੂੰ ਰੱਬ ਨੇ ਜੋ ਸਾਨੂੰ ਔਕਾਤ ਬਖਸ਼ੀ ਆ, ਜੋ ਜੋ ਸਾਡੇ ਤੋਂ ਹੋ ਸਕਿਆ ਉਹ ਕਰਾਂਗੇ। ਤੇ ਮੈਂ ਮੇਰੀ ਇਹੋ ਹੀ ਬੇਨਤੀ ਆ ਕਿ ਰਲ ਕੇ ਹੰਬਲਾ ਮਾਰੀਏ। ਇਹ ਬੜਾ ਦੁੱਖ ਦੀ ਘੜੀ ਆ, ਇਹ ਬੜੀ ਨਾਜ਼ੁਕ ਸਮਾਂ ਵਾ ਪੰਜਾਬ ਤੇ, ਖਾਸ ਕਰਕੇ ਆਹ ਆਹ ਇਲਾਕੇ ਦੇ ਲੋਕ ਤੇ ਵਿਚਾਰੇ ਅੱਗੇ ਭੁਗਤਦੇ, ਬੜੀ ਵਾਰ ਭੁਗਤਿਆ ਇਹਨਾਂ ਨੇ। ਤੇ ਇਹੋ ਹੀ ਬੇਨਤੀ ਆ, ਇਹ ਅਠਾਸੀ ਤੋਂ ਲੈ ਕੇ ਹੁਣ ਤੱਕ ਆਬਾਦ ਹੀ ਨਹੀਂ ਹੋਏ, ਕਦੀ ਉੱਜੜ ਗਏ, ਕਦੀ ਆਬਾਦ ਹੋ ਗਏ, ਕਦੀ ਉੱਜੜ ਗਏ। ਫਿਰ ਵੀ ਇਹਨਾਂ ਦਾ ਮੈਂ ਤਾਂ ਧੰਨਵਾਦ ਕਰਦਾ, ਮਿਹਨਤਕਸ਼ ਲੋਕ ਨੇ, ਫਿਰ ਵੀ ਇਹਨਾਂ ਨੇ ਕਦੀ ਦਿਲ ਨਹੀਂ ਡੁਲਾਇਆ, ਫਿਰ ਵਿਚਾਰੇ ਉੱਥੇ ਹੀ ਝੰਡਾ ਗੱਡ ਕੇ ਬਹਿ ਜਾਂਦੇ ਨੇ। ਤੇ ਬਾਹਲੇ ਲੋਕ ਤਾਂ ਜੇ ਇਦਾਂ ਦੇ ਹਾਦਸੇ ਹੋਣ ਤੇ ਉੱਦਾਂ ਹੀ ਜ਼ਮੀਨਾਂ ਛੱਡ ਕੇ ਭੱਜ ਜਾਂਦੇ ਆ। ਤੇ ਆਪਾਂ ਇਹਨਾਂ ਦੀਆਂ ਜ਼ਮੀਨਾਂ ਨੂੰ ਆਬਾਦ ਕਰੀਏ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਨਾਲ ਖਲੋਈਏ। ਇਹੋ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਵੀਰ ਜੀ, ਕਿਹੜਾ ਪਿੰਡ ਆ?
ਵੀਰ ਜੀ, ਬੰਡਾਲਾ ਪਿੰਡ ਆ, ਜੋ ਕਿ ਸਾਡੇ ਇੱਥੇ ਹੜ੍ਹ ਪ੍ਰਭਾਵਿਤ ਏਰੀਆ ਪਾਣੀ ਆਇਆ ਆ ਵਾ। ਸਭ ਨੂੰ ਜ਼ਰੂਰਤ, ਜਿਵੇਂ ਵੱਡੇ ਵੀਰ ਸੁਰਜੀਤ ਸਿੰਘ ਭੁੱਲਰ ਨੇ ਦੱਸਿਆ ਵਾ ਵੀ ਸਾਨੂੰ ਜਿਵੇਂ ਖਾਦ, ਬੀਜ, ਦਵਾਈਆਂ ਦੀ ਲੋੜ ਆ। ਜਿਹੜੀ ਇੱਥੇ ਸਾਨੂੰ ਸਾਰਿਆਂ ਨਾਲੋਂ ਵੱਡੀ ਮੰਗ ਇਹ ਆ ਵੀ ਜਿਹੜਾ ਉਧਰਲਾ ਬੰਨ ਤੇ ਉਧਰਲਾ ਬੰਨ ਦਸ ਕਿਲੋਮੀਟਰ ਦਾ ਫਾਸਲਾ ਹੈ, ਜਿਹੜਾ ਸਾਡਾ ਦਰਿਆ ਦੇ ਕੰਢੇ ਤੇ ਸਾਨੂੰ ਬੰਨ ਦਿੱਤਾ ਜਾਵੇ, ਇਹ ਜਿਹੜਾ ਬੰਨ ਅੱਗੇ ਬਣਾਇਆ ਜਾਵੇ, ਕਿਉਂਕਿ ਅਠਾਸੀ ਤੋਂ ਲੈ ਕੇ ਤਿੰਨੀ ਤਿੰਨੀ ਸਾਲੀ ਪਾਣੀ ਇੱਥੇ ਆ ਜਾਂਦਾ, ਫਸਲ ਮਰ ਜਾਂਦਾ।
ਇੱਕ ਬੰਨ ਹੋਰ ਬਣਾਇਆ ਜਾਏ।
ਤੇਈ ਦੇ ਵਿੱਚ ਇੱਥੇ ਝੋਨਿਆਂ ਦੇ ਬੂਟੇ ਤੱਕ ਨਹੀਂ ਲੱਭੇ ਤੇ ਫਿਰ ਪੱਚੀ ਦੇ ਵਿੱਚ ਆ ਗਿਆ ਵਾ। ਜਿਹੜਾ ਇੱਥੇ ਸਾਰਿਆਂ ਨੂੰ ਜ਼ਿਆਦਾ ਮੁਸੀਬਤ ਇਹੋ ਬਣੀ ਪਈ ਆ, ਕਿਉਂਕਿ ਅਸੀਂ ਪਿੰਡਾਂ ਵਾਲੇ ਲੱਗੇ ਆ ਇਕੱਠੇ ਕਰਕੇ ਜਿਹੜਾ ਬੰਨ ਬੰਨਣ ਦੇ ਹੋਏ ਆ, ਕੁਛ ਅਸੀਂ ਥੋੜਾ ਜਿਹਾ ਬੰਨਿਆ। ਜਿਹੜਾ ਸਾਡਾ ਇਹ ਰਕਬਾ ਘੱਟੋ ਘੱਟ ਵੀ ਵੀਹ ਪੱਚੀ ਪਿੰਡ ਆ ਜਿਹੜੇ, ਉਹ ਸਾਨੂੰ ਰਾਜੀ ਸਭਰਾ ਤੋਂ ਲੈ ਕੇ ਮੁੱਟਿਆਂ ਵਾਲੇ ਤੱਕ ਜਿਹੜਾ ਬੰਨ ਬੰਨਿਆ ਜਾਵੇ, ਜਿਹੜਾ ਵੀ ਇੱਥੋਂ ਦੀ ਲੋਕਾਂ ਦੀ ਸੁਣਵਾਈ ਹੋ ਸਕੇ।